ਤੁਸੀਂ ਇਸ ਅ, ਫਿਲਮ 'ਚ ਅ, ਦੁਨੀ ਚੰਦ ਦੇ ਦਰਬਾਰ ਤੇ ਇੱਕ ਦਰਬਾਰੀ ਦੇ ਤੌਰ ਤੇ ਕੰਮ ਕੀਤਾ।
ਜੀ ਭਾਜੀ।
ਜਦੋਂ ਤੁਹਾਨੂੰ ਇਹ ਆਫਰ ਆਈ ਤਾਂ ਤੁਹਾਨੂੰ ਕਿਵੇਂ ਲੱਗਾ ਸੀ ਵੀ ਇਸ ਆਫਰ ਨੂੰ ਕਿਵੇਂ ਤੁਸੀਂ ਐਕਸੈਪਟ ਕੀਤਾ ਸੀ?
ਹਾਂ, ਮੈਂ ਭਾਜੀ ਐਕਚੁਅਲੀ ਮੈਂ ਪਹਿਲਾਂ ਵੀ ਦੱਸਿਆ ਥੋੜਾ ਕਿ ਮੈਂ ਪਹਿਲਾਂ ਵੀ ਇਹਨਾਂ ਨਾਲ ਕੰਮ ਕਰ ਚੁੱਕਿਆ ਵਾਰਨਿੰਗ ਟੂ ਦੇ ਵਿੱਚ ਵੀ।
ਜੀ।
ਮੈਨੂੰ ਨਹੀਂ ਸੀ ਪਤਾ ਮੇਰਾ ਕਿਰਦਾਰ ਉੱਥੇ ਕੀ ਹੈ। ਮੈਂ ਜਦੋਂ ਉੱਥੇ ਵੀ ਪਹੁੰਚਿਆ ਸੀ ਤੇ ਇੱਕੋ ਦਮ ਮੈਨੂੰ ਬੜਾ ਸ਼ੌਕਿੰਗ ਸੀਗਾ ਕਿ ਇਦਾਂ ਦਾ ਕਿਰਦਾਰ ਕੁਛ ਹੈ ਨਾ ਮੇਰੇ ਸਾਹਮਣੇ ਆਇਆ। ਅੱਜ ਵੀ ਜਦੋਂ ਮੈਂ ਹੁਣੇ ਫਿਲਮ ਕਰਕੇ ਆਇਆ ਤੇ ਜਦੋਂ ਮੈਂ ਸ- ਮੈਂ ਜਾਣਾ ਸੀਗਾ ਤੇ ਮੈਨੂੰ ਅਮਰ ਬਾਈ ਦੀ ਕਾਲ ਆਈ ਵੀ ਭਾਜੀ ਲੁੱਕ ਨਹੀਂ ਚੇਂਜ ਕਰਨੀ, ਵਾਰਨਿੰਗ ਵਾਲੀ ਲੁੱਕ ਹੀ ਚਾਹੀਦੀ ਆ ਤੇ ਤੁਸੀਂ ਲੁੱਕ ਨਹੀਂ ਚੇਂਜ ਕਰਨੀ ਔਰ ਆਪਾਂ ਫਿਲਮ ਕਰ ਰਹੇ ਹਾਂ। ਤੇ ਮੈਂ ਫਿਰ ਆਇਆ, ਮੈਨੂੰ ਫਿਰ ਉਸ ਤੋਂ ਬਾਅਦ ਇਹਨੇ ਬਰੀਫ ਕੀਤੀ, ਅਮਰ ਨੇ ਬਹੁਤ ਵਧੀਆ ਢੰਗ ਨਾਲ ਦੱਸਿਆ। ਫਿਰ ਉਹ ਤੋਂ ਅਹ, ਫਿਰ ਮੈਨੂੰ ਇਹ ਵੀ ਯਾਦ ਹੈ ਵੀ ਜਦੋਂ ਕਾਸਟਿਊਮ ਮੈਂ ਟਰਾਈ ਕੀਤਾ ਤੇ ਉਦੋਂ ਮੈਨੂੰ ਇੱਕ ਵਾਰੀ ਕਹਿਣ ਲੱਗਾ, ਭਾਜੀ ਬਈ ਡਾਇਲੋਗ ਨਹੀਂ ਹੈਗੇ ਯਾਰ, ਤੁਸੀਂ ਰਹਿਣ ਦਿਓ ਮੈਨੂੰ ਲੱਗਦਾ ਨਾ। ਮੈਂ ਕੋਈ ਗੱਲ ਨਹੀਂ ਅਮਰ, ਤੇ ਤੈਨੂੰ ਲੱਗਦਾ ਮੈਂ ਰਹਿਣ ਦਿੰਦਾ। ਫਿਰ ਕਹਿੰਦਾ ਨਹੀਂ ਯਾਰ, ਤੁਸੀਂ ਬੈਠੋ, ਆਪਾਂ ਕਰਦੇ ਹਾਂ ਕੁਛ ਨਾ। ਤੇ ਉਹ ਅਮਰ ਦੀ ਲਾ ਲਓ ਜਾਂ ਮਲਕਾਣੇ ਹੋਣਾ ਦੀ ਇਹ ਸਾਰੀ ਟੀਮ ਜਿਹੜੀ ਹੈਗੀ ਆ, ਆਪਣਾ ਦਿਓ ਭਾਜੀ ਹੋਣੀ ਆਪਣੇ, ਜਿਹਨਾਂ ਨੇ ਵੇਖੋ ਕੈਮਰੇ ਤੇ ਇੰਨਾ ਸੋਹਣਾ ਸਾਨੂੰ ਦਿਖਾਇਆ ਉੱਤੇ ਸਕਰੀਨ ਦੇ ਉੱਤੇ, ਸੁੱਖਾ ਬਾਈ ਆ ਸਾਰੇ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਧੰਨਵਾਦ ਹੀ ਕਰੂੰਗਾ ਇਹਨਾਂ ਦਾ ਜਿਹੜੇ ਸਾਨੂੰ ਇੱਥੋਂ ਤੱਕ ਲੈ ਕੇ ਆਏ ਆ। ਬਾਕੀ ਇਹ ਕਿਰਦਾਰ ਮਿਲਿਆ ਭਾਜੀ ਇਦਾਂ ਹੀ ਵੀ ਉਹ ਅ, ਅਮਰ ਬਾਈ ਨੇ ਕਿਹਾ ਸੀਗਾ ਤੇ ਉਹ ਅੱਗੇ ਹੁਣ ਮੈਨੂੰ ਇਹ ਨਹੀਂ ਪਤਾ ਮੈਂ ਪਰਫਾਰਮ ਕਿੱਦਾਂ ਦਾ ਕਰਕੇ ਆ। ਹੁਣ ਆਪਣੇ ਆਪ ਨੂੰ ਬੰਦੇ ਨੂੰ ਚੰਗਾ ਲੱਗਦਾ, ਪਬਲਿਕਲੀ ਉਹ ਕਿੰਨਾ ਕੁ ਚੰਗਾ ਲੱਗਦਾ, ਉਹ ਮੈਂ ਹੁਣ ਉਹ ਤਾਂ ਪ੍ਰਮਾਤਮਾ ਦੇ ਹੱਥ ਹੈ ਜੀ ਹੁਣ।
ਜਿਵੇਂ ਤੁਸੀਂ ਉਹ ਭੰਗੂ ਵਾਲਾ ਰੋਲ ਸੀ ਫਿਲਮ ਮੈਂ ਭੰਗੂ ਦੇ, ਤਾਂ ਤੁਸੀਂ ਮਤਲਬ ਉਹ ਅ, ਮਾਰ ਰਹੇ ਸੀ ਛੱਡਦੇ ਉਹਨਾਂ ਨੂੰ, ਤੁਹਾਨੂੰ ਕੀ ਲੱਗਦਾ ਸੀ ਉਸ ਵੇਲੇ ਵੀ ਕਿਸ ਤਰ੍ਹਾਂ ਦਾ ਤੁਹਾਡਾ ਅਗਲਾ ਪ੍ਰਗਟਾਅ ਕੀ ਸੀ?
ਹਾਂਜੀ। ਉਹ ਭਾਜੀ ਐਕਚੁਅਲੀ ਜਦੋਂ ਸੀਨ ਕਰਨਾ ਸੀ ਨਾ, ਪਹਿਲੀ ਗੱਲ ਤੇ ਉਹ ਕਈ ਕਿੰਨਾ ਟਾਈਮ ਤੇ ਮੈਂ ਅ, ਜਿੱਦਾਂ ਉਹਦਾ ਰੋਜ਼ ਹੀ ਹੁੰਦਾ ਸੀ ਕੋੜੇ ਵਾਲਾ ਸੀਨ ਹੋਣਾ, ਉਹ ਕੋੜੇ ਵਾਲਾ ਸੀਨ ਦੂਜੇ ਬਾਈ ਦਾ ਹੋ ਜਾਂਦਾ ਸੀ, ਉਹ ਵਿਰਾਟ ਬਾਈ ਦਾ ਨਾ, ਉਹ ਜਿਹੜੇ ਉੱਥੇ ਸਜ਼ਾ ਦਿੰਦੇ ਸੀਗੇ। ਉਹ ਮੈਨੂੰ ਕਿਹਾ ਸੀ ਇਹ ਕੋੜੇ ਵਾਲਾ ਸੀਨ ਆ, ਬੜਾ ਇੰਪੋਰਟੈਂਟ ਸੀਨ ਆ, ਮੈਨੂੰ ਕਹਿੰਦੇ ਹੁੰਦੇ ਸੀ। ਮੈਂ ਰੋਜ਼ ਸੋਚਿਆ ਕਰਨਾ ਯਾਰ ਮੈਂ ਪਤਾ ਨਹੀਂ ਕਰ ਪਾਊਂਗਾ, ਨਹੀਂ ਕਰ ਪਾਊ, ਵੀ ਕਿੰਨਾ ਕੁ ਮੈਂ ਨਿਭਾ ਪਾਊਂਗਾ ਉਸ ਤਰੀਕੇ। ਪਰ ਜਦੋਂ ਅਸੀਂ ਸੈੱਟ ਤੇ ਸੀ ਨਾ ਭਾਜੀ, ਉਹ ਫੀਲ ਇਹ ਲਾ ਲਓ ਕਿ ਉਹ ਫੀਲ ਉਹੀ ਸੀਗਾ ਵੀ ਇਹਨੇ ਉਹ ਇਹਨੇ ਉਹ ਕੀਤਾ ਵੀ ਇਹ, ਅਹ, ਕਿਤੇ ਨਾ ਕਿਤੇ ਜ਼ੁਲਮ ਕੀਤੇ ਇਹਨੇ ਬਹੁਤ ਜ਼ਿਆਦਾ ਤੇ ਉਹ ਜ਼ੁਲਮ ਦੀ ਇੰਤਹਾ ਹੋਈ ਹੈ ਤੇ ਹੁਣ ਉਹਦਾ ਆਪਾਂ ਬਦਲਾ ਲੈਣਾ।
ਬਿਲਕੁਲ, ਉਸ ਬਦਲੇ ਤੁਹਾਡੇ ਅੱਖਾਂ 'ਚ, ਤੁਹਾਡੇ ਮਤਲਬ ਮਾਈਂਡ 'ਚ ਇੱਦਾਂ ਦਾ ਮਤਲਬ ਕਨਸੈਪਟ ਜਿਹਾ ਬਣ ਗਿਆ ਵੀ ਇਹਦੇ ਕੋਲ ਬਦਲਾ ਲੈਣਾ ਇੱਦਾਂ ਦਾ ਨਾ।
ਉਹ ਉਹ ਸ਼ੁਰੂ ਤੋਂ ਜਦੋਂ ਡੇਲੀ ਡੇ ਬਾਈ ਡੇ ਆਪਾਂ ਕਰੀ ਜਾ ਰਹੇ ਆ, ਆਪਾਂ ਨੂੰ ਪਤਾ ਵੀ ਕਿਹੜਾ ਕਿਰਦਾਰ ਕੀ ਕੰਮ ਕਰ ਰਿਹਾ। ਉਹ ਕਿਤੇ ਜੁੜ ਜਾ, ਫਿਰ ਉਹ ਜੁੜਾਵ ਜਿਹੜਾ ਹੈਗਾ ਨਾ, ਉਹ ਫਿਰ ਉਸ ਲੈਵਲ ਤੇ ਚਲਾ ਜਾਂਦਾ ਕਿ ਹਾਂ ਇਹਨੇ ਜੋ ਕੀਤਾ ਰਜਨੀ ਨਾਲੋਂ ਬਹੁਤ ਗਲਤ ਕੀਤਾ ਆ। ਤੇ ਰਜਨੀ ਨੂੰ ਤੇ ਮੈਂ ਪਹਿਲਾਂ ਹੀ ਕਹੂੰਗਾ ਵੀ ਅ, ਰੂਪੀ ਦਾ ਤੇ ਕੰਮ ਹੀ ਇਦਾਂ ਦਾ ਆ ਕਿ ਪਹਿਲੇ ਦਿਨ ਤੋਂ, ਮੈਂ ਪਹਿਲਾਂ ਵੀ ਉਹਦਾ ਇੰਟਰਵਿਊ ਦੱਸਿਆ ਸੀਗਾ ਟੀਜ਼ਰ ਵਾਲੇ ਦਿਨ ਕਿ ਉਹ ਕਦੀ ਸਾਨੂੰ ਰੂਪੀ ਲੱਗੀ ਨਹੀਂ, ਉਹ ਰਜਨੀ ਹੀ ਲੱਗਦੀ ਸੀ।
ਜੀ।
ਜੀ ਬਿਲਕੁਲ।
ਤੁਹਾਨੂੰ ਇਸ ਫਿਲਮ 'ਚ ਕੰਮ ਕਰਕੇ ਕਿਵੇਂ ਕਿੰਨਾ ਕੁ ਮਤਲਬ ਸਕੂਨ ਲੱਗਦਾ ਵੀ ਮੈਂ ਬਹੁਤ ਵਧੀਆ ਕੰਮ
ਭਾਜੀ ਮੈਂ ਇੱਕ ਕਹੂੰਗਾ ਕਿ ਮੈਂ ਵੇਖੋ ਅ, ਫਿਲਮਾਂ ਪਹਿਲਾਂ ਬਹੁਤ ਕਰ ਚੁੱਕਿਆ, ਪਰ ਜੋ ਅ, ਮੇਰੇ ਸ਼ਾਇਦ life the one of the best film ਹੋਊ ਵੀ ਜਿਹੜੀ ਇਤਿਹਾਸਿਕ,
ਸੰਤੁਸ਼ਟੀ ਕਿੱਦਾਂ?
ਕੀ ਸੁਨੇਹਾ ਦੇਣਾ ਚਾਹੁੰਦੇ ਸਾਡੇ ਦਰਸ਼ਕਾਂ?
ਸੁਨੇਹਾ ਮੈਂ ਪਹਿਲਾਂ ਵੀ ਸਭ ਨੂੰ ਉਹੀ ਦੇ ਰਿਹਾ ਕਿ ਸਾਰੇ ਜਣੇ ਪਹੁੰਚੋ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ, ਸਾਡੇ ਉਹਦੇ ਨਾਲ, ਗੁਰੂਆਂ ਨਾਲ ਜੋੜਿਆ ਜਾਵੇ, ਬਾਣੀ ਨਾਲ ਜੋੜਿਆ ਜਾਵੇ ਉਹਨਾਂ ਨੂੰ। Thank you so much. ਤੇ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਦੱਸੀਏ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕਰਦਾ ਕਿ ਨੱਬੇ ਔਰ ਅੱਸੀ ਵਾਲੇ ਬੱਚਿਆਂ ਨੂੰ ਪਤਾ ਆ, ਦੋ ਹਜ਼ਾਰ ਤੋਂ ਬਾਅਦ ਵਾਲਿਆਂ ਦੇ ਬਾਅਦ ਉਹ ਸਾਡੀ ਕਮੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਨਹੀਂ ਪਾ ਰਹੇ।
ਜੀ।
ਅਸੀਂ ਉਹਨਾਂ ਨੂੰ ਅਹ, ਕਦੀ ਅਹ, ਜਪਜੀ ਸਾਹਿਬ ਨਹੀਂ ਸਿਖਾਇਆ, ਉਹਨਾਂ ਚੌਪਈ ਸਾਹਿਬ ਕਰਨਾ ਨਹੀਂ ਸਿਖਾਇਆ, ਅਸੀਂ ਸਿਖਾਉਂਦੇ ਹੀ ਨਹੀਂ। ਸਾਡੇ ਅੱਧੇ ਬੱਚੇ ਤੇ ਉਹ ਜਿਹਨੂੰ ਪੰਜਾਬੀ ਨਹੀਂ ਆਉਂਦੀ, ਕਨਵੈਂਟ ਸਕੂਲਾਂ 'ਚ ਪੜ੍ਹਦੇ, ਉਹਨੂੰ ਪੰਜਾਬੀ ਨਹੀਂ ਆਉਂਦੀ, ਉਹ ਹੁਣ ਗੁਟਕਾ ਵੀ ਹਿੰਦੀ ਦਾ ਪੜ੍ਹਦੇ ਆ। ਤੇ ਥੋੜੀ ਆਪਾਂ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਉਹਨਾਂ ਨੂੰ ਆਪਾਂ ਹੁਣ ਪੰਜਾਬੀ ਵੱਲ ਮੋੜੀਏ, ਆਪਣੇ ਧਰਮ ਵੱਲ ਮੋੜੀਏ, ਥੋੜਾ ਉਹਨਾਂ ਨੂੰ ਦੱਸੀਏ ਵੀ ਸਾਡਾ ਇਤਿਹਾਸ ਆ ਆ। ਬਸ ਮੇਰਾ ਇਹੀ ਸੁਨੇਹਾ ਵੀ ਸੀ।
ਬਹੁਤ ਬਹੁਤ ਧੰਨਵਾਦ।
Thank you so much.
ਕਿ ਕਿੱਦਾਂ ਦਾ ਤਜਰਬਾ ਰਿਹਾ ਤੁਹਾਡਾ?
ਅਹ ਬਹੁਤ ਅੱਛਾ ਮਾਹੌਲ ਸੀਗਾ, ਤਜਰਬਾ ਵੀ ਬਹੁਤ ਅੱਛਾ ਸੀ ਔਰ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜਾ ਇਤਿਹਾਸ ਬਹੁਤ ਅਮੀਰ ਹੈ। ਜਿਵੇਂ ਜਿਵੇਂ ਅਸੀਂ ਇਹਨੂੰ ਫਰੋਲਦੇ ਜਾਂਦੇ ਹਾਂ, ਉਵੇਂ ਉਵੇਂ ਅਸੀਂ ਮਤਲਬ ਚੌਂਕਦੇ ਵੀ ਜਾਂਦੇ ਹਾਂ ਤੇ ਖੁਸ਼ ਵੀ ਹੁੰਦੇ ਹਾਂ ਤੇ ਹੈਰਾਨ ਵੀ ਹੁੰਦੇ ਹਾਂ, ਕਿਉਂਕਿ ਦੇਖੋ ਬੀਬੀ ਰਜਨੀ ਦਾ ਇਤਿਹਾਸ ਹੈ, ਕਿੰਨਾ ਸਬਰ, ਪਰਮਾਤਮਾ ਨੂੰ ਮੰਨਣ ਵਾਲਾ, ਔਰ ਆਪਣੇ ਹਰਿਮੰਦਰ ਸਾਹਿਬ ਬਹੁਤ ਵੱਡਾ ਇਤਿਹਾਸ ਹੈ ਪੰਜਾਬ ਦਾ। ਔਰ ਉਹਦਾ ਇੱਕ ਹਿੱਸਾ ਬਣਨਾ, ਜਦੋਂ ਕੋਈ ਉਹਦਾ ਪਾਰਟ ਬਣ ਰਿਹਾ ਇੰਡਸਟਰੀ ਦੇ ਵਿੱਚ, ਉਹਦਾ ਹਿੱਸਾ ਬਣਨਾ ਬਹੁਤ ਵੱਡੀ ਗੱਲ ਹੈ। ਤਾਂ ਮੈਂ ਤਾਂ ਕਹਿੰਦਾ ਕਿ ਅਸੀਂ ਕਰਮਾਂ ਵਾਲੇ ਹੁੰਦੇ ਆ ਐਕਟਰ, ਕਲਾਕਾਰ, ਜਿਹੜੇ ਇਹਨਾਂ ਕਿੱਸਿਆਂ ਦੇ, ਇਹਨਾਂ ਇਤਿਹਾਸ ਦੇ ਹਿੱਸਾ ਬਣ ਕੇ ਉਹਦਾ ਉਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਰੈਕਟਰ ਅਦਾ ਕਰਦੇ, ਤਾਂ ਇਹੀ ਕਰਮਾਂ ਵਾਲੀ ਗੱਲ ਹੈ ਸਾਡੇ।
ਅੱਛਾ, ਰੰਗਮੰਚ ਨਾਲ ਜੁੜੇ ਹੋਣ ਤੋਂ ਬਾਅਦ ਜਦੋਂ ਫਿਲਮਾਂ ਦਾ ਮਿਲਣਾ ਹੁੰਦਾ ਹਨਾ, ਇਹ ਵੀ ਇੱਕ ਬਹੁਤ ਲੇਟ ਸਬੱਬ ਕਿਉਂ ਸ਼ੁਰੂ ਹੋਇਆ ਰੰਗ ਦੇ?
ਨਹੀਂ, ਲੇਟ ਨਹੀਂ ਸਬੱਬ ਹੋਇਆ। ਮੇਰਾ ਐਕਚੁਅਲੀ ਥਾਟ ਸੀਗਾ ਕਿ ਪਹਿਲਾਂ ਚੰਗੀ ਤਰ੍ਹਾਂ ਥੀਏਟਰ ਕਰ ਲਈਏ, ਔਰ ਵੈਸੇ ਸਿੱਖਦਾ ਤਾਂ ਬੰਦਾ ਸਾਰੀ ਉਮਰ ਰਹਿੰਦਾ, ਪਰ ਕੈਮਰੇ ਅੱਗੇ ਆਉਣ ਜੋਗਾ ਥੋੜਾ ਸਿੱਖ ਲਈਏ, ਕਿਉਂਕਿ ਥੋੜਾ ਜਿਹਾ ਕੱਚੇ ਹੋ ਕੇ ਆਉਣ ਨਾਲੋਂ ਤਾਂ ਚੰਗਾ ਕਿ ਥੋੜਾ ਜਿਹਾ ਨਾ ਪੱਕਾ ਤਾਂ ਚਲੋ ਬੰਦਾ ਸਾਰੀ ਉਮਰ ਨਹੀਂ ਹੁੰਦਾ, ਪਰ ਫਿਰ ਵੀ ਇੱਕ ਉਹਨਾਂ ਦੀ ਮਾੜਾ ਮੋਟਾ ਸਮਝ ਹੀ ਲੱਗਦੀ ਰਹੇ ਸਕ੍ਰਿਪਟ ਦੀ, ਕਿਉਂਕਿ ਫਿਲਮ ਦੇ ਉੱਤੇ ਤੁਹਾਨੂੰ ਪਤਾ ਔਨ ਸੈਟ ਦਾ ਸਕ੍ਰਿਪਟ ਮਿਲਦੀ ਹੈ, ਤਾਂ ਉਹ ਪ੍ਰੈਪਰੇਸ਼ਨ ਕਹਿ ਲਓ, ਪ੍ਰਪੇਅਰ ਹੋਣਾ ਕਹਿ ਲਓ, ਸੌਖਾ ਹੋ ਜਾਂਦਾ।
ਕਿ ਪੱਕੇ ਪੱਕੇ ਇਸ ਤਰੀਕੇ ਨਾਲ।
ਜਦੋਂ ਤੁਸੀਂ ਇੱਕ ਲੰਮੇ ਟਾਈਮ ਤੋਂ ਰਿਆਜ਼ ਕਰਦੇ ਹੋ, ਰਿਹਰਸਲ ਕਰਦੇ ਹੋ, ਤਾਂ ਸੌਖਾ ਹੋ ਜਾਂਦਾ ਤੁਹਾਨੂੰ ਕਰਨਾ।
ਪੂਰੀ ਇੰਟਾਇਰ ਟੀਮ ਨਾਲ ਜੇ ਆਪਾਂ ਡਾਇਰੈਕਟਰ ਦੀ ਗੱਲ ਕਰੀਏ ਜਾਂ ਡਿਪਾਰਟਮੈਂਟ, ਹੋਰ ਬਹੁਤ ਸਾਰੇ ਡਿਪਾਰਟਮੈਂਟ ਨੇ, ਜੋਗਰਾਜ, ਖਾਸ ਕਰਕੇ ਤੁਸੀਂ ਜੋਗਰਾਜ ਦੇ ਨੇੜੇ ਰਹੇ, ਉਹਨਾਂ ਨਾਲ ਕੰਮ ਕਰਕੇ ਕਿੱਦਾਂ ਲੱਗਿਆ?
ਜੀ। ਜੀ। ਯੋਗਰਾਜ ਭਾਜੀ ਬਾਰੇ ਮੈਂ ਉੱਥੇ ਵੀ ਬੋਲਿਆ ਸੀ ਇੰਟਰਵਿਊ ਦੇ ਵਿੱਚ ਕਿ ਉਹ ਬਹੁਤ ਹੀ ਪੋਲਾਈਟ, ਬਹੁਤ ਅੱਛੇ, ਬਹੁਤ ਸੂਝਵਾਨ ਕਲਾਕਾਰ ਤੇ ਇਨਸਾਨ ਬਹੁਤ ਅੱਛੇ। ਤੇ ਉਹਨਾਂ ਨੇ ਮੇਰਾ ਪਹਿਲਾਂ ਅਸੀਂ ਇੱਕ ਫਿਲਮ ਕੀਤੀ ਸੀ, ਉਹਦੇ ਵਿੱਚ ਵੀ ਮੇਰਾ ਇਹਨਾਂ ਨਾਲ ਕਰੈਕਟਰ ਸੀਗਾ ਔਰ ਉਹਦੇ ਵਿੱਚ ਮੈਂ ਬਿਮਾਰ ਬਹੁਤ ਸੀ, ਤਾਂ ਯੋਗਰਾਜ ਭਾਜੀ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਮੈਨੂੰ ਬਹੁਤ ਹੈਲਪ ਕੀਤੀ। ਬਹੁਤ ਸੀਨੀਅਰ ਨੇ। ਅਸੀਂ ਤਾਂ ਮਤਲਬ ਬਹੁਤ ਛੋਟੇ ਹੁੰਦੇ ਸੀ, ਮਤਲਬ ਸਾਡੇ ਬਾਪੂ ਹੋਰਾਂ ਨੇ ਇਹਨਾਂ ਨੂੰ ਦੇਖਿਆ ਤਾਂ ਇਹਨਾਂ ਨਾਲ ਕੰਮ ਕਰਨਾ ਸਾਡੇ ਵਾਸਤੇ ਤਾਂ ਬਹੁਤ ਭਾਗਾਂ ਦੀ ਗੱਲ ਹੈ। ਤੇ ਬਾਕੀ ਰਹੀ ਅਮਰ ਬਾਈ ਦੀ ਗੱਲ, ਅਮਰ ਬਾਈ ਹੋਰਾਂ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ, ਵਾਰਨਿੰਗ ਟੂ 'ਚ ਕੰਮ ਕੀਤਾ, ਅਸੀਂ ਬੱਬਰ ਇਕੱਠੇ ਕੀਤੀ ਸੀਗੀ, ਤਾਂ ਹੁਣ ਇਹ ਸਾਡੀ ਇਹ ਫਿਲਮ ਹੈ। ਤਾਂ ਇਹਨਾਂ ਨਾਲ ਕੰਮ ਕਰਕੇ ਕਿ ਅ, ਅਕਸਰ ਹੀ ਹਰ ਵਾਰੀ ਇੱਕ ਮਜ਼ਾ ਕਹਿ ਲਓ ਜਾਂ ਕਹਿ ਲਓ ਕਿ ਸਕੂਨ ਮਿਲਦਾ। ਪੂਰੀ ਟੀਮ ਬਹੁਤ ਅੱਛੀ ਆ, ਆਰ ਮਲਕਾਣਾ ਬਾਈ ਹੋ ਗਿਆ, ਪ੍ਰੋਡਕਸ਼ਨ ਵਾਲੇ ਪ- ਬੱਲ ਬਾਈ ਹੋ ਗਏ, ਇਹ ਸਾਰੇ ਬਹੁਤ ਕਮਾਲ ਦੇ ਬੰਦੇ।
ਜੀ। ਰਜਨੀ ਹੁਣ ਬੀਬੀ ਰਜਨੀ ਪੂਰੀ ਦੁਨੀਆ 'ਚ ਰਿਲੀਜ਼ ਹੋ ਅੱਜ ਪ੍ਰੀਮੀਅਰ ਥੋੜਾ ਲੇਟ ਕੀਤਾ, ਪਰ ਦਰਸ਼ਕਾਂ ਨੂੰ ਕੀ ਕਹਿਣਾ?
ਜੀ। ਜੀ। ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਅ, ਇਹ ਸਾਡਾ ਅ, ਬਹੁਤ ਅੱਛਾ ਇਤਿਹਾਸ ਹੈ ਜਿਹੜਾ ਕਿ ਸਾਡੇ ਅ, ਸਾਡੇ ਤੱਕ, ਸਾਡੇ ਕੀ ਇਸ ਤੋਂ ਇਲਾਵਾ ਜਿਵੇਂ ਹੁਣ ਸਾਡੇ ਤੋਂ ਬਾਅਦ ਕੁਝ ਕੁ ਜਿਵੇਂ ਪੰਜ ਸੱਤ ਸਾਲ ਬਾਅਦ ਵਾਲੇ ਜਵਾਕ ਹੈ, ਮੁੰਡੇ ਆ, ਉਹਨਾਂ ਨੂੰ ਵੀ ਅੱਧਿਆਂ ਨੂੰ ਇਹਦਾ ਇਤਿਹਾਸ ਨਹੀਂ ਪਤਾ, ਤੇ ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ। ਤਾਂ ਮੈਂ ਅਪੀਲ ਇਹ ਕਰਦਾ ਕਿ ਸਾਰੇ ਜਣੇ ਫਿਲਮ ਦੇਖਣ ਜਾਓ, ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਜਾਓ ਤਾਂ ਕਿ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੇ। ਔਰ ਜਿੱਦਾਂ ਲੋਕਾਂ ਦੇ ਵਿੱਚ ਸਬਰ ਖਤਮ ਹੁੰਦਾ ਜਾ ਰਿਹਾ ਹਨਾ, ਸਬਰ ਸੰਤੋਖ ਖਤਮ ਹੁੰਦਾ ਜਾ ਰਿਹਾ, ਉਹ ਦੁਬਾਰਾ ਇਹ ਫਿਲਮ ਦੇਖ ਕੇ ਉਹਨਾਂ ਦੇ ਅੰਦਰ ਜਾਗੇ, ਪਰਮਾਤਮਾ ਤੇ ਵਿਸ਼ਵਾਸ ਹੋਵੇ, ਆਪਣੇ ਕਰਮਾਂ ਤੇ ਵਿਸ਼ਵਾਸ ਹੋਵੇ।
ਰੰਗ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you sir.
ਕਿਸੇ ਦਿਨ ਖੁੱਲੀ ਇੰਟਰਵਿਊ ਕਰਾਂਗੇ ਤੁਹਾਡੇ ਨਾਲ, ਕਿਉਂਕਿ ਮੈਨੂੰ ਪਤਾ ਤੁਹਾਡੇ ਕੋਲ ਮੈਟਰ ਬਹੁਤ ਹੈ ਕਿਉਂਕਿ
ਨਹੀਂ ਨਹੀਂ, ਜ਼ਰੂਰ ਸਰ। ਨਹੀਂ ਨਹੀਂ, ਮੈਂ ਬਸ ਕਰੇ ਕਰਾਵੇ ਆਪੇ ਆਪ ਮਾਲਕ ਹੀ ਜੋ ਦਿੰਦਾ ਹੈ, ਉਹੀ ਬੋਲਦੇ ਹੀ ਨੇ, ਆਪਣਾ ਕੁਛ ਨਹੀਂ।
ਬਿਲਕੁਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you sir, thank you so much.
Thank
Film ਕਰਕੇ ਦੇਖੋ ਅਹ ਬਹੁਤ ਵਧੀਆ ਲੱਗਿਆ। ਆਬਵੀਅਸਲੀ ਹਰ ਇੱਕ ਬੰਦਾ ਇਹ ਕਹਿੰਦਾ ਹੁੰਦਾ ਮੈਨੂੰ ਬਹੁਤ ਵਧੀਆ ਲੱਗਿਆ, ਤੇ ਫਿਲਮ ਦਾ ਹਿੱਸਾ ਬਣਨਾ ਬਹੁਤ ਵੱਡੀ ਗੱਲ ਸੀ। ਬੀਬੀ ਰਜਨੀ ਦੇ ਨਾਲ ਜੁੜਨਾ ਹੀ ਬਹੁਤ ਵੱਡੀ ਗੱਲ ਹੈ, ਹਨਾ। ਔਰ ਮੈਂ ਇਸ ਫਿਲਮ ਦਾ ਇੱਕ ਪਾਰਟ ਆ, ਇੱਕ ਹਿੱਸਾ ਆ, ਇਹ ਚੀਜ਼ ਮੈਨੂੰ ਬਹੁਤ ਵਧੀਆ ਮਤਲਬ ਲੱਗੀ ਹੈ। ਔਰ ਸੈਕੰਡ ਚੀਜ਼ ਇਹ ਹੁੰਦੀ ਹੈ ਵੀ ਅਸੀਂ ਫਿਲਮ ਦੇ ਦੌਰਾਨ ਬਹੁਤ ਜਿਹੜੀਆਂ ਚੀਜ਼ਾਂ ਸੀਗੀਆਂ, ਜਿਹੜੀਆਂ ਅਸੀਂ ਜ਼ਿੰਦਗੀ ਤੋਂ ਨਿਰਾਸ਼ ਹੋਏ ਪਏ ਹੁੰਦੇ ਆ, ਕਈ ਗੱਲਾਂ ਸਾਡੇ ਨਾ ਜ਼ਿੰਦਗੀ 'ਚ ਐਦਾਂ ਦੀਆਂ ਵਾਪਰ ਜਾਂਦੀਆਂ ਵੀ ਸਾਨੂੰ ਨਿਰਾਸ਼ ਹੋ ਜਾਂਦੇ ਅਸੀਂ, ਹਨਾ, ਪਰ ਉਹ ਮੋਟੀਵੇਸ਼ਨ ਦਿੰਦੀ ਹੈ ਫਿਲਮ। ਇਹ ਇੱਕ ਲਾਈਫ ਨੂੰ ਦੁਬਾਰਾ ਤੋਂ ਸਟਾਰਟ ਕਰਨ ਦੀ ਜਿਹੜੀ ਹੈਗੀ ਇੱਕ ਮਤਲਬ ਤੁਹਾਡੇ ਅੱਗੇ ਇੱਕ ਰਾਹ ਰੱਖਦੀ ਹੈ ਫਿਲਮ। ਤਾਂ ਮੇਰੇ ਖਿਆਲ ਦੇ ਵਿੱਚ ਐਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਔਰ ਲੋਕਾਂ ਨੂੰ ਜਿਹੜਾ ਹੈਗਾ ਇਹ ਸਾਰਿਆਂ ਦਰਸ਼ਕਾਂ ਨੂੰ ਦੇਖਣੀਆਂ ਚਾਹੀਦੀਆਂ ਨੇ, ਕਿਉਂਕਿ ਬਹੁਤ ਘੱਟ ਮਾਤਰਾ ਦੇ ਵਿੱਚ ਇੱਦਾਂ ਦੀਆਂ ਫਿਲਮਾਂ ਬਣਦੀਆਂ ਨੇ ਔਰ ਤੁਹਾਡੇ ਹੁੰਗਾਰੇ ਦੀ ਲੋੜ।
ਸਰ, ਬਹੁਤ ਵਧੀਆ ਫਿਲਮ ਹੈ ਜੀ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀ ਫਿਲਮ ਇੰਡਸਟਰੀ 'ਚ ਇੱਦਾਂ ਦੀ ਮੇਕਿੰਗ ਤੇ ਬੀਜੀਐਮ ਫਿਲਮ ਦਾ ਬਾ ਕਮਾਲ ਸੀ। ਤੇ ਬਾਕੀ ਤੁਸੀਂ ਫਿਲਮ ਦੇਖੀ ਆ, ਕੱਲੇ ਕੱਲੇ ਐਕਟਰ ਨੇ, ਕੱਲੇ ਕੱਲੇ ਕਿਰਦਾਰ, ਸਪੈਸ਼ਲੀ ਯੋਗਰਾਜ ਸਰ ਤੇ ਰੂਪੀ ਮੈਮ ਨੇ ਬਾ ਕਮਾਲ ਦਾ ਕੰਮ ਕੀਤਾ, ਕੱਲੇ ਕੱਲੇ ਕਿਰਦਾਰ ਨੇ, ਭੰਗੂ ਮੈਮ, ਸੀਮਾ ਕੌਸ਼ਲ ਮੈਡਮ। ਤਾਂ ਬਹੁਤ ਮਜ਼ਾ ਆਇਆ ਫਿਲਮ ਦੇਖ ਕੇ ਵੀ ਤੇ ਇੱਦਾਂ ਦੀ ਟੀਮ ਨਾਲ ਕੰਮ ਕਰਕੇ ਵੀ ਬਹੁਤ ਮਜ਼ਾ ਆਉਂਦਾ ਜੀ, ਜੋ ਦੀ ਪ੍ਰੋਫੈਸ਼ਨਲ ਟੀਮ ਆ ਹਨਾ, ਸਾਰੇ ਤੁਹਾਨੂੰ ਪਤਾ ਹੀ ਆ। ਤਾਂ ਮੈਂ ਕਹਿਣਾ ਚਾਹਣਾ ਕਿ ਸਾਰੇ ਆਪਣੇ ਆਪਣੇ ਪਰਿਵਾਰ ਨਾਲ ਫਿਲਮ ਦੇਖਣ ਜ਼ਰੂਰ ਆਓ ਜੀ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਓ। ਧੰਨਵਾਦ।
ਜਿਵੇਂ ਅਮਨ ਨਾਲ ਤੁਸੀਂ ਕੰਮ ਕੀਤਾ, ਅਮਨ ਡਾਕਟਰ ਨਾਲ, ਉਹ ਕਿ ਕਿਸ ਢੰਗ ਨਾਲ ਤੁਸੀਂ ਉਹਨੇ ਤੁਹਾਡੇ ਨਾਲ ਕਿੱਦਾਂ ਦਾ ਮਤਲਬ ਜਿਹੜਾ ਤੁਸੀਂ ਉਸ ਫੀਲ ਕਰਦੇ ਰਹੇ ਹੋ?
ਅਮ- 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 ਅਮਰ ਵੀਰੇ ਨਾਲ?
ਹਾਂਜੀ।
ਹਾਂ, ਅਮਰ ਵੀਰੇ ਨਾਲ ਮੈਂ ਪਹਿਲਾਂ ਬੱਬਰ ਫਿਲਮ ਕਰੀ ਹੈ ਜੀ। ਬੱਬਰ ਤੋਂ ਅਸੀਂ ਜੁੜੇ ਹੋਏ ਹਾਂ। ਉਸ ਤੋਂ ਬਾਅਦ ਫੁਰਤੀਲਾ ਫਿਲਮ ਕਰੀ, ਫਿਰ ਇਹ ਫਿਲਮ ਕਰੀ ਆਪਣੀ ਬੀਬੀ ਰਜਨੀ। ਤਾਂ ਇਹਦੇ 'ਚ ਮੈਨੂੰ ਬਹੁਤ ਵਧੀਆ ਲੱਗਿਆ। ਇਹ 'ਚ ਭੰਡ ਦਾ ਕਿਰਦਾਰ ਸੀਗਾ ਮੇਰਾ, ਉਹ 'ਚ ਦਾੜੀ ਗੋਲਡਨ ਸੀ।
ਜੀ।
ਤੇ ਉੱਦਾਂ ਫਿਰ ਮੇਰਾ ਹੋਰ ਫਿਲਮ ਦਾ ਸ਼ੂਟ ਚੱਲਦਾ ਸੀ, ਉਹ 'ਚ ਦਾੜੀ ਗੋਲਡਨ ਕੀਤੀ ਹੋਈ ਸੀ। ਬਾਈ ਕਹਿੰਦਾ, ਯਾਰ ਲੁੱਕ ਸੋਹਣੀ ਲੱਗਦੀ ਆ, ਆਪਾਂ ਇਸੇ 'ਚ ਹੀ ਸ਼ੂਟ ਕਰਦੇ ਆ। ਤਾਂ ਫਿਰ ਉਹਦਾ ਸਾਰਾ ਜਿਹੜਾ ਭੰਡ ਮਰਾਸੀ, ਕਿਉਂਕਿ ਪਹਿਲਾਂ ਕਾਲਜ ਟਾਈਮ ਯੂਥ ਫੈਸਟੀਵਲ ਅੱਜ ਮੈਂ ਇੰਟਰ ਜ਼ੋਨ ਚੋਂ, ਜ਼ੋਨ ਚੋਂ ਗੋਲਡ ਮੈਡਲਿਸਟ ਆ ਭੰਡ ਮਰਾਸੀਆਂ ਚੋਂ ਜੀ, ਪਹਿਲਾਂ ਤੋਂ ਕਰਦੇ ਆਉਣੇ ਆ ਤਾਂ ਬਹੁਤ ਵਧੀਆ।
ਕਿਸ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ?
ਮੇਰਾ ਜ਼ਿਲ੍ਹਾ ਬਠਿੰਡਾ ਹੈ ਜੀ ਮੈਂ, ਬਟ ਪਿਛਲੇ ਅੱਠ ਨੌਂ ਸਾਲ ਤੋਂ ਉਰੇ ਮੋਹਾਲੀ ਰਹਿ ਰਿਹਾ। ਹਾਂਜੀ।
ਕੋਈ ਸੁਨੇਹਾ ਦਿਓ ਸਾਡੇ ਦਰਸ਼ਕਾਂ ਨੂੰ।
ਦਰਸ਼ਕਾਂ ਨੂੰ ਅਸੀਂ ਇਹੀ ਸੁਨੇਹਾ ਹੈ ਜੀ ਕਿ ਸਾਰੇ ਜਣੇ ਜ਼ਰੂਰ ਫਿਲਮ ਦੇਖਣ ਆਓ ਤੇ ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ ਕਿ ਆਪਣੇ ਬੱਚਿਆਂ ਨੂੰ ਨਾਲ ਜ਼ਰੂਰ ਲੈ ਕੇ ਆਓ। Thank you sir.
ਧੰਨਵਾਦ, ਬਹੁਤ ਧੰਨਵਾਦ।
ਪਿਕਚਰ ਬਹੁਤ ਵਧੀਆ ਲੱਗੀ।
ਜੀ।
ਦਿਨ ਦੁਗਣੀ ਰਾਤ ਚੌਗਣੀ ਪੰਜਾਬੀ ਇੰਡਸਟਰੀ ਜਿਹੜੀ ਸਾਡੀ ਤਰੱਕੀ ਕਰੇ ਔਰ ਵੂਮਨ ਇੰਪਾਵਰਮੈਂਟ ਵਾਸਤੇ ਬਹੁਤ ਅੱਛੀ ਹੈ, ਪਰਿਆਵਰਨ ਲਈ ਬਹੁਤ ਅੱਛਾ ਮੈਸੇਜ ਮਿਲਿਆ ਹੈ।
ਜੀ। ਜੀ।
ਔਰਤਾਂ ਨੂੰ ਰਿਸਪੈਕਟ ਦੇਣਾ ਬਹੁਤ ਅੱਛਾ ਮੈਸੇਜ, ਪਰਮਾਤਮਾ ਨੂੰ ਮੰਨਣਾ ਸਭ ਤੋਂ ਪਹਿਲਾਂ।
ਜੀ।
ਪਰਮਾਤਮਾ ਹੈ ਤੇ ਸਭ ਕੁਝ ਹੈ, ਉਹਨੂੰ ਮੰਨਣਾ। ਬਹੁਤ ਅੱਛੀ ਮੂਵੀ, ਬਹੁਤ ਅੱਛਾ ਮੈਸੇਜ।
ਤੇ ਕਿੰਨੇ ਮਾਰਕਸ ਦਿੰਦੇ ਹੋ ਉਹਨਾਂ ਨੂੰ?
ਸੁਸਾਇਟੀ ਪੂਰੇ ਵਿੱਚੋਂ ਪੂਰੇ ਨੰਬਰ ਨੇ ਜੀ।
ਮੈਮ, ਤੁਹਾਨੂੰ ਕਿਵੇਂ ਲੱਗੀ?
Great movie, ten by ten. Amazing, amazing.
ਬਹੁਤ ਵਧੀਆ ਜੀ।
ਤੇ ਕਿਵੇਂ ਕਿ ਕਿਹਦੇ ਕਿਹਦੇ ਰੋਲ ਜਿਹੜਾ ਵਧੀਆ ਲੱਗਾ, ਜਿਵੇਂ ਇਤਿਹਾਸ ਦੇ ਨਾਲ ਮੇਲ ਖਾਂਦਾ ਹੋਵੇ?
ਇਹ ਇੱਕ ਇੱਕ ਤਾਂ ਇਤਿਹਾਸ ਤੇ ਹੈ ਤੇ ਇੱਕ ਕੁੜੀਆਂ ਦੀ ਰਿਸਪੈਕਟ ਹੈ ਜੀ ਵਿੱਚ, ਲੜਕੀਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਵਿੱਚ।
ਜੀ। ਜੀ।
ਹਾਂਜੀ।
ਤੇ ਹੋਰ ਜਿਹੜੇ ਆਰਟਿਸਟ ਦਾ ਰੂਬੀ ਗਿੱਲ ਹੈ ਜਾਂ ਯੋਗਰਾਜ ਹੋਣੀ, ਇਹਨਾਂ ਦੇ ਕਿੱਦਾਂ ਦਾ?
ਇੱਕ ਇੱਕ ਯੋਗ ਇੱਕ ਤਾਂ ਯੋਗਰਾਜ ਗਿੱਲ ਜੀ ਦੀ ਹੈ ਵੀ ਜਿਹੜੀ ਵੀ ਪਹਿਲਾਂ ਉਹਨਾਂ ਨੇ ਮਤਲਬ ਜਿਵੇਂ ਜੱਟਾਂ ਵਾਲੀ, ਜਿਵੇਂ ਕਹਿੰਦੇ ਰਾਜੇ ਵਾਲੀ ਅਣਖ ਵਿਖਾਈ ਆ, ਤੇ ਬਹੁਤ ਵਧੀਆ ਗੱਲ ਹੈ ਵੀ ਆਪਾਂ ਤਾਂ ਇਹੀ ਮੈਸੇਜ ਦੇਵਾਂਗੇ, ਕੁੜੀਆਂ ਦੀ ਰਿਸਪੈਕਟ, ਅੱਜ ਦੀ ਡੇਟ ਦੇ ਵਿੱਚ ਕੁੜੀਆਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ।
ਤੇ ਕਿੰਨੇ ਮਾਰਕਸ ਦੇਣੇ ਉਹਨਾਂ ਨੂੰ?
ਦਸ ਆਊਟ ਆਫ ਦਸ ਹੈ ਜੀ।
ਹਾਂ, ਮੈਂ ਇਸ ਫਿਲਮ ਦਾ ਇੱਕ ਹਿੱਸਾ ਵੀ ਹਾਂ। ਮੈਂ ਫਿਲਮ 'ਚ ਕਿਰਦਾਰ ਇੱਕ ਕੀਤਾ ਹੈ, ਬਟ ਅੱਜ ਆਪਣੀ ਫਿਲਮ ਨੂੰ ਇੱਕ ਮੈਂ ਦਰਸ਼ਕ ਬਣ ਕੇ ਦੇਖਿਆ।
ਜੀ। ਜੀ।
ਫਿਲਮ ਬਹੁਤ ਬਹੁਤ ਵਧੀਆ ਹੈ, ਕਹਾਣੀ ਪੱਖੋਂ, ਡਾਇਰੈਕਸ਼ਨ ਪੱਖੋਂ ਜਾਂ ਸਾਰੇ ਕਿਰਦਾਰਾਂ ਨੇ ਬਹੁਤ ਵਧੀਆ ਫਿਲਮ 'ਚ ਕੰਮ ਕੀਤਾ। ਮਤਲਬ ਅਸੀਂ ਇਸ ਫਿਲਮ ਨੂੰ ਸਮਝੋ ਜਿੱਦਾਂ ਇਸ ਫਿਲਮ ਨੂੰ ਜਿਉਂਦੇ ਆ ਨਾ, ਉਸ ਤਰ੍ਹਾਂ ਅਸੀਂ ਦੇਖਿਆ ਫਿਲਮ ਨੂੰ। ਪਰ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਇਹ ਫਿਲਮ ਦੇਖਣ ਆਓ। ਇਹ ਫਿਲਮ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ।
ਜਿਵੇਂ ਧਾਰਮਿਕ ਫਿਲਮ ਹੈ, ਧਾਰਮਿਕ ਪੱਖ ਤੋਂ ਜਿਸ ਢੰਗ ਦਾ ਸਾਡਾ ਸਿੱਖੀ ਇਤਿਹਾਸ ਰਿਹਾ ਹੁਣ ਤੱਕ ਦਾ, ਜਿਵੇਂ ਕੀ ਉਹਦੇ ਨਾਲ ਮੇਲ ਖਾਂਦੀ ਹੈ?
ਹਾਂ, ਦੇਖੋ, ਇਹ ਗੁਰੂ ਨਾਨਕ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ, ਬੇਸਿਕਲੀ ਹੁਕਮ ਅੰਦਰ ਸਾਰਾ ਕੁਝ ਹੈ।
ਜੀ। ਜੀ।
ਠੀਕ ਹੈ ਨਾ, ਉਹ ਇਹ ਫਿਲਮ ਕੀ ਜਿਹੜੀ ਹੈ ਉਹ ਦੱਸਦੀ ਹੈ।
ਦੇਖੀ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਲੱਗੀ ਤੁਹਾਨੂੰ?
ਫਿਲਮ ਤਾਂ ਬਹੁਤ ਹੀ ਵਧੀਆ ਹੈ। ਸਿੱਖੀ ਦੇ ਨਾਲ ਜੋੜਿਆ ਗਿਆ ਹੈ, ਦੱਸਿਆ ਗਿਆ ਹੈ ਕਿ ਆਪਣਾ ਔਰਤਾਂ ਕਿੱਦਾਂ ਆਪਣੇ ਪਤੀਵਰਤਾ ਸੇਵਾ ਕਰ, ਸੇਵਾ ਭਾਵ ਦੇ ਨਾਲ, ਭਗਤੀ ਕਰਨ ਦੇ ਨਾਲ ਅਸੀਂ ਹਰ ਇੱਕ ਮੁਸੀਬਤਾਂ ਦੇ ਨਾਲ ਚੱਲ ਸਕਦੇ ਹਾਂ।
ਜੀ।
ਨਵੇਂ ਯੁੱਗ ਨੂੰ ਸਿੱਖੀ ਦੇ ਨਾਲ ਸਾਡੇ ਅੰਮ੍ਰਿਤਸਰ ਦੀ ਧਰਤੀ ਦੇ ਨਾਲ ਜੋੜਿਆ ਗਿਆ ਹੈ, ਗੁਰੂ ਰਾਮਦਾਸ ਜੀ ਦੀ ਧਰਤੀ ਦੇ ਨਾਲ ਜੋੜਿਆ ਗਿਆ ਹੈ। ਸਭ ਤੋਂ ਵੱਡੀ ਤਾਂ ਇਹੀ ਹੈ। ਤੇ ਦਸ ਆਫ ਤੋਂ ਦਸ ਹੀ ਦਿੰਦੇ ਹਾਂ ਅਸੀਂ, ਕਿਉਂਕਿ ਸਾਡੇ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਬਾਰੇ ਇਹ ਸਾਰਾ ਹੈ।